ਉਹ ਕਹਿ ਰਿਹਾ ਉਹ ਵੀ ਮੈਂ ਉਦੋਂ ਤੱਕ ਨਹੀਂ ਹਟਿਆ ਕੁੱਟਣੋਂ ਜਦੋਂ ਤੱਕ ਮੇਰਾ ਦਮ ਨਹੀਂ ਚੜ੍ਹਿਆ, ਤੇ ਜਾਣੀ ਕਿ ਜੇ ਮੈਂ ਜਥੇਬੰਦੀ 'ਚ ਨਾ ਹੁੰਦਾ ਤਾਂ ਜਾਣੀ ਕਿ ਇਹ ਉਹਨੂੰ 1 ਘੰਟੇ ਦੇ ਵਿੱਚ ਅਸੀਂ ਨਿਬੇੜ ਦਿੰਦੇ, ਜਾਣੀ ਕਿ ਇਹੀ ਤੀ ਵੀ ਮੈਂ ਮਾਰ ਦਿੰਦਾ ਉਹਨਾਂ ਨੂੰ।
ਇੱਕ ਬਿਆਨ ਆਇਆ ਹੈ ਉਗਰਾਹਾਂ ਸਾਹਿਬ ਦਾ, ਉਹ ਕਹਿੰਦੇ ਵੀ ਇਹ ਤਾਂ ਲੁੱਟ ਖੋਹ ਦਾ ਮਸਲਾ ਸੀਗਾ, ਵੀ ਇਸ ਕਰਕੇ ਨੌਜਵਾਨ ਜਿਹੜੇ ਮੁੰਡੇ ਸੀ ਉਹ ਕੁੱਟੇ ਗਏ।
ਜੋਗਿੰਦਰ ਘਰੇ ਬੈਠਾ ਗੱਲਾਂ ਕਰੀ ਜਾਂਦਾ ਜਾਂ ਜਾਣੀ ਕਿ ਉਹ ਕਰੀ ਜਾਂਦਾ ਆ। ਜਿਹੜੀ ਇੱਕ ਵੱਡਾ ਆਗੂ ਹੈ ਕਿਸਾਨਾਂ ਦਾ, ਸਾਰੀ ਜ਼ਿੰਦਗੀ ਲੰਘ ਗਈ ਉਹਦੀ। ਆ ਜਿਹੜੀ ਰਿਪੋਰਟ ਬਣਾਈ ਹੈ, ਇਹ ਵੀ ਕਿਸੇ ਜ਼ਿੰਮੇਵਾਰ ਵਿਅਕਤੀਆਂ ਨੇ ਬਣਾਈ ਹੈ। ਫਿਰ ਆਹ ਰਿਪੋਰਟ ਤੇ ਗੱਲ ਕਰ ਲਏ ਜੋਗਿੰਦਰ, ਉਹ ਰਿਪੋਰਟ ਸਾਰੀ ਉਹਦੇ ਉਲਟ ਹੈ, ਜਾਣੀ ਕਿ ਆਗੂਆਂ ਨੇ ਮੰਨਿਆ ਹੈ। ਇਹਦੇ 'ਚ ਲੁੱਟ ਖੋਹ ਵਾਲਾ ਤਾਂ ਕੋਈ ਹੈ ਹੀ ਨਹੀਂ ਉਹਦੇ 'ਚ। ਉਹਨਾਂ ਦੇ ਜਿਹੜੇ ਸਗੋਂ ਬੰਦੇ ਨੇ ਜਥੇਬੰਦੀ ਦੇ, ਉਹਨਾਂ ਤੇ ਲੋਕ ਠੱਗਾ ਠੋਰੀਆਂ ਦੇ ਦੋਸ਼ ਲਾ ਰਹੇ ਨੇ ਉਹ ਜੀ। ਤੇ ਉਹਨਾਂ ਦਾ ਤਾਂ ਕੋਈ ਉਹਦੇ 'ਚ ਮਾਮਲਾ ਹੀ ਨਹੀਂ ਜਿਹੜੇ ਨਿਰਦੋਸ਼ ਮੁੰਡੇ ਕੁੱਟੇ ਗਏ ਨੇ। ਇਸ ਦੋਸ਼ੀ ਜਿਹੜਾ ਹੈਗਾ ਮਨਜੀਤ ਸਿੰਘ ਘਰਾਚੋਂ ਦੋਸ਼ੀ ਹੈ ਮੁੱਖ, ਇੱਕ ਹੋਰ ਹੈ ਕੋਈ ਲੱਡੀ ਦਾ, ਤੇ ਨਾਲ ਜਿਹੜਾ ਜਾਣੀ ਕਿ ਉਹਦਾ ਮੁੰਡਾ ਹੈ ਉਹਦੇ ਨਾਲ ਤੀ ਕੁਛ ਚੱਠੇ ਸੇਖਵਾਂ ਦੇ ਮੁੰਡੇ ਤੇ। ਉਹ ਆਹ ਰਿਪੋਰਟ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਜ਼ਿੰਮੇਵਾਰ ਜਥੇਬੰਦੀ ਜਿਹਦਾ ਜਾਣੀ ਕਿ ਇੰਨਾ ਕੁ ਸਟੈਂਡ ਰਿਹਾ ਹੋਵੇ, ਉਹ ਕਹਿ ਰਿਹਾ ਉਹ ਵੀ ਮੈਂ ਉਦੋਂ ਤੱਕ ਨਹੀਂ ਹਟਿਆ ਕੁੱਟਣੋਂ ਜਦੋਂ ਤੱਕ ਮੇਰਾ ਦਮ ਨਹੀਂ ਚੜ੍ਹਿਆ। ਜਿਹੜੀ ਜਥੇਬੰਦੀ ਅੱਜ ਕੋਈ ਗਲਤ ਕਰ ਰਹੀ ਹੈ ਤਾਂ ਲਾਜ਼ਮੀ ਇੱਥੇ ਉਗਰਾਹਾਂ ਦਾ ਬਿਲਕੁਲ ਨਿੰਦਿਆ ਕਰਦੇ ਹਾਂ ਅਸੀਂ ਉਸ ਜਥੇਬੰਦੀ ਦੀ, ਜਮਾਂ ਗਲਤ ਸਟੈਂਡ ਹੈ।
ਤੇ
ਕਸਾਈ ਬੰਦੇ ਦੇ ਨਾਲ ਖੜ੍ਹਾ ਹੈ, ਉਹਨੂੰ ਜਾਣੀ ਕਿ ਖੜਨਾ ਚਾਹੀਦਾ ਸੀ ਲੋਕਾਂ ਨਾਲ। ਫਿਰ ਆਹ ਰਿਪੋਰਟ ਤੇ ਗੱਲ ਕਰ ਲਏ ਜੋਗਿੰਦਰ, ਉਹ ਰਿਪੋਰਟ ਸਾਰੀ ਉਹਦੇ ਉਲਟ ਹੈ, ਤੇ ਉਹਨਾਂ ਦਾ ਤਾਂ ਕੋਈ ਉਹਦੇ 'ਚ ਮਾਮਲਾ ਹੀ ਨਹੀਂ ਜਿਹੜੇ ਨਿਰਦੋਸ਼ ਮੁੰਡੇ ਕੁੱਟੇ ਗਏ ਨੇ। ਇਸ ਤਰ੍ਹਾਂ ਇਹ ਮਾਮਲਾ ਹੈਗਾ ਜਿਹੜਾ ਕਸਾਈਆਂ ਵਾਲਾ ਜਿਹੜਾ ਵਰਤਾਵਾ ਹੈ, ਇਹਦੇ ਤੇ ਜਾਣੀ ਕਿ ਪੂਰੀ ਨਿੰਦਿਆ ਕਰਦੇ ਹਾਂ। ਉਗਰਾਹਾਂ ਨੂੰ ਸਖਤ ਤੋਂ ਸਖਤ ਸਟੈਂਡ ਲੈਣਾ ਚਾਹੀਦਾ ਹੈ। ਅਸੀਂ ਜੇ ਲੋੜ ਪੈ ਗਈ ਤਾਂ ਸੰਘਰਸ਼ ਜਿੱਥੇ ਵੀ ਕਰੂ, ਸਾਡੀ ਜਥੇਬੰਦੀ, ਸਾਡੀ ਪਾਰਟੀ ਪੂਰਨ ਤੌਰ ਤੇ ਇਸ ਹੱਕ ਸੱਚ ਦੀ ਲੜਾਈ ਲੜੂਗੀ ਆਉਣ ਲਈ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜੋ ਬਹੁਤ ਚਿਰ ਦਾ ਇੱਕ ਮੁੱਦਾ ਭਖਿਆ ਹੋਇਆ ਸੀਗਾ, ਇੱਕ ਦੋ ਨੌਜਵਾਨਾਂ ਨੂੰ ਕੁਟਾਈ ਦਾ, ਮਾਰ ਕੁਟਾਈ ਦਾ, ਅੱਜ ਮਜ਼ਦੂਰ ਮੁਕਤੀ ਮੋਰਚੇ ਦੇ ਗੋਬਿੰਦ ਸਿੰਘ ਛਾਜਲੀ, ਉਹਨਾਂ ਨੇ ਸਪੈਸ਼ਲ ਮੀਟਿੰਗ ਵੀ ਅੱਜ ਕਰੀ ਹੈ ਤੇ ਸਪੈਸ਼ਲ ਬੁਲਾਇਆ ਵੀ ਹੈ ਵੀ ਉਹ ਕੁੱਟਮਾਰ ਦਾ ਮਾਮਲਾ ਸੀ ਜਿਹੜਾ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ ਇਹ। ਹਾਂਜੀ, ਸਵਾਗਤ ਹੈ ਜੀ।
ਧੰਨਵਾਦ ਤੁਹਾਡੇ ਚੈਨਲ ਦਾ। ਜਿਹੜਾ ਪਿਛਲੇ ਦਿਨੀਂ ਕਿਸਾਨ ਆਗੂ ਵੱਲੋਂ ਇੱਕ ਕਸਾਈਆਂ ਵਾਲਾ ਵਰਤਾਵਾ ਕਿਹਾ ਗਿਆ, ਕਰਿਆ ਗਿਆ, ਮਜ਼ਦੂਰਾਂ ਦੀ ਕੁੱਟਮਾਰ ਕੀਤੀ ਗਈ ਹੈ, ਉਹਦੇ ਤੇ ਅਸੀਂ ਨਿਖੇਧੀ ਕਰਦੇ ਹਾਂ ਸਮੇਤ ਜਥੇਬੰਦੀ ਦੀ ਤੇ ਉਸ ਕਿਸਾਨ ਆਗੂ ਦੀ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦਾ ਇੱਕ ਆਗੂ ਹੋ ਕੇ ਜਾਣੀ ਕਿ ਕੁੱਟਮਾਰ ਕਰਨੀ, ਇਹ ਕਦੇ ਵੀ ਜਾਣੀ ਕਿ ਜਮਾਂ ਨਿੰਦਣਯੋਗ ਹੈ, ਕਦੇ ਵੀ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਹਾਂ, ਖਾਸ ਕਰਕੇ ਉਗਰਾਹਾਂ ਜਥੇਬੰਦੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ। ਮੈਂ ਬੇਨਤੀ ਉਹਨਾਂ ਨੂੰ ਕਿਉਂ ਕਰਦਾ ਵੀ ਉਹਨਾਂ ਦਾ ਪਹਿਲਾਂ ਮਜ਼ਦੂਰਾਂ ਨਾਲ ਚੰਗਾ ਸਟੈਂਡ ਰਿਹਾ ਪਿਛਲੇ ਸਮੇਂ ਦੇ ਵਿੱਚ, ਭਾਵੇਂ ਉਹ ਝੱਬਰ ਕਾਂਡ ਦੇ ਵਿੱਚ ਹੋਵੇ, ਭਾਵੇਂ ਉਹ ਚੰਗਾਲੀ ਵਾਲਾ ਜੱਗੇ ਵਾਲਾ ਮੁੱਦਾ ਹੋਵੇ, ਭਾਵੇਂ ਝਲੂਰ ਕਾਂਡ ਹੋਵੇ, ਉਹ ਮਜ਼ਦੂਰਾਂ ਦੇ ਧਰਨੇ ਮੁਜ਼ਾਹਰੇ 'ਚ ਤੁਹਾਨੂੰ ਲੰਗਰ ਲਾਉਂਦੇ ਵੀ ਵੱਡੇ ਜਾਣੀ ਕਿ ਸੇਵਾ ਕਰਦੇ ਵੀ ਮਿਲਣਗੇ, ਇਹ ਵੀ ਉਦਾਹਰਨਾਂ ਨੇ। ਪਰ ਇੱਥੇ ਜਿਹੜਾ ਵਰਤਾਵਾ ਹੈ, ਇੱਥੇ ਜਾਣੀ ਕਿ ਇੱਕ ਕਿਸਾਨ ਆਗੂ ਨੇ ਗੁੰਡਾਗਰਦੀ ਕਰੀ ਹੈ ਸ਼ਰੇਆਮ, ਕੁਛ ਵੀ ਹੈ, ਚਾਹੇ ਕਾਨੂੰਨ ਕਿਸੇ ਨੂੰ ਹੱਥ 'ਚ ਲੈਣਾ, ਕਿਸੇ ਨੂੰ ਕੋਈ ਜਾਣੀ ਕਿ ਹੱਕ ਨਹੀਂ ਇਸ ਤਰ੍ਹਾਂ ਦਾ। ਤੇ ਉਹਨੂੰ ਜਥੇਬੰਦੀ ਤੋਂ ਬਾਹਰ ਦਾ ਰਸਤਾ ਦਿਖਾਉਣ ਦੀ ਬਜਾਏ ਉਹਨਾਂ ਨੇ ਜਾਣੀ ਕਿ ਉਸ ਦੀ ਪਿੱਠ ਤੇ ਖੜ੍ਹ ਗਏ। ਇੱਕ ਤਾਂ ਮੈਂ ਬੇਨਤੀ ਕਰਦਾ ਉਗਰਾਹਾਂ ਜਥੇਬੰਦੀ ਨੂੰ ਵੀ ਉਹਨੂੰ ਤੁਰੰਤ ਉਹਦੇ ਤੇ ਜਾਣੀ ਕਿ ਕਾਰਵਾਈ ਕਰਨੀ ਚਾਹੀਦੀ ਤੀ। ਮੈਂ ਉਸ ਕਿਸਾਨ ਆਗੂ ਦੀ ਨਿੰਦਿਆ ਕਰਦਾ, ਮੈਂ ਤਾਂ ਉਹਨੂੰ ਕਸਾਈ ਏ ਕਹੂੰਗਾ, ਜਾਣੀ ਕਿ ਇਸ ਤਰ੍ਹਾਂ ਦਾ ਵਰਤਾਵਾ ਚਾਹੀਦਾ ਨਹੀਂ। ਦੂਜਾ, ਜਿਹੜੀ ਉਗਰਾਹਾਂ ਜਥੇਬੰਦੀ, ਸੂਬਾ ਪ੍ਰਧਾਨ ਜੋਗਿੰਦਰ ਉਗਰਾਹਾਂ ਦਾ ਸਟੈਂਡ ਹੈ, ਉਹ ਜਾਣੀ ਕਿ ਜਮਾਂ ਨਿੰਦਣਯੋਗ ਹੈ। ਬੇਤੁਕੇ ਉਹ ਜਿਹੜੇ ਬਿਆਨ ਦਿੰਦੇ ਨੇ, ਉਹਨਾਂ ਨੇ ਹਮਦਰਦੀ ਕਰਨ ਦੀ ਵੀ ਜਿਹੜਾ ਵੀ ਹੋਇਆ, ਬਹੁਤ ਮੰਦਭਾਗਾ, ਮਾੜਾ ਕਹਿਣ ਦੀ ਲੋੜ ਦੇ ਅਨੁਸਾਰ ਉਸ ਆਗੂ, ਉਸ ਬੰਦੇ ਦੀ ਪਿੱਠ ਥਾਪੜ ਰਹੇ ਨੇ ਜਿਹਨੇ ਇੱਕ ਜਾਣੀ ਕਿ ਗੁੰਡਾਗਰਦੀ ਕਰੀ ਹੈ। ਤੇ ਉੱਥੇ ਉਹੋ ਜਿਹਾ ਵਰਤਾਵਾ ਜਿਵੇਂ ਜਾਣੀ ਕਿ ਬਹੁਤ ਸਾਰੇ ਉਹ ਕੋਈ ਚੰਗੀ ਲੜਾਈ ਜਿੱਤਿਆ ਹੁੰਦਾ ਵੀ 2000 ਬੰਦਾ ਜਾਣੀ ਕਿ ਉਹਨੂੰ ਜਾਣੀ ਕਿ ਕਰਕੇ ਪੇਸ਼ ਕਰਾਂਗੇ। ਇਸ ਕਰਕੇ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਥੇਬੰਦੀ ਨੂੰ ਫੈਸਲਾ ਲੈਣਾ ਚਾਹੀਦਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਨੇ ਜਿਹੜੇ ਬੁਰੇ ਭੁਗਤਣੇ ਪੈਣਗੇ। ਉਸ ਜਾਣੀ ਕਿ ਕਿਸਾਨ ਆਗੂ ਦੀ ਜਿੱਥੇ ਅਸੀਂ ਕਾਰਵਾਈ ਦੀ ਸਖਤ ਤੋਂ ਸਖਤ ਐਸਐਸਪੀ ਸੰਗਰੂਰ ਤੋਂ, ਪੰਜਾਬ ਸਰਕਾਰ ਤੋਂ ਕਿਉਂ ਮੰਗ ਕਰਦੇ ਹਾਂ? ਕਿਉਂਕਿ ਆਹ ਜਿਹੜੀ ਰਿਪੋਰਟ ਬਣਾਈ ਹੈ, ਇਹ ਜਥੇਬੰਦੀ ਦੇ ਆਗੂਆਂ ਨੇ ਬਣਾਈ ਹੈ, ਜ਼ਿੰਮੇਵਾਰ ਬੰਦਿਆਂ ਨੇ। ਬਹੁਤ ਦਿਨਾਂ ਦੇ ਵਿੱਚ, ਜਿਹਦੇ ਕਰਕੇ ਅਸੀਂ ਲੇਟ ਬੋਲੇ, ਚੁੱਪ ਰਹੇ ਵੀ ਰਿਪੋਰਟ ਆ ਲੈਣ ਦਿਓ। ਆਹ ਰਿਪੋਰਟ ਆਉਣ ਤੋਂ ਬਾਅਦ ਵੀ ਉਗਰਾਹਾਂ ਦਾ ਜਾਣੀ ਕਿ ਕੋਈ ਉਹ ਨਹੀਂ, ਉਗਰਾਹਾਂ ਜਾਣੀ ਕਿ ਬਾਰ-ਬਾਰ ਨਵੇਂ ਰੋਜ਼ ਬਿਆਨ ਦਿੰਦਾ ਵੀ ਅਸੀਂ ਜੀ ਇਕੱਠ ਕਰਕੇ ਮੁਜ਼ਾਹਰਾ ਕਰਾਂਗੇ, ਇਸ ਤਰ੍ਹਾਂ ਪੇਸ਼ ਕਰਾਂਗੇ, ਜਿਵੇਂ ਕੋਈ ਉਹਨੇ ਬਹੁਤ ਜਾਣੀ ਕਿ ਬਹਾਦਰੀ ਕੀਤੀ ਹੋਵੇ। ਦੋਸ਼ੀ ਜਿਹੜਾ ਹੈਗਾ ਮਨਜੀਤ ਸਿੰਘ ਘਰਾਚੋਂ ਦੋਸ਼ੀ ਹੈ ਮੁੱਖ, ਇੱਕ ਹੋਰ ਹੈ ਕੋਈ ਲੱਡੀ ਦਾ, ਤੇ ਨਾਲ ਜਿਹੜਾ ਜਾਣੀ ਕਿ ਉਹਦਾ ਮੁੰਡਾ ਹੈ ਉਹਦੇ ਨਾਲ ਤੀ, ਕੁਛ ਚੱਠੇ ਸੇਖਵਾਂ ਦੇ ਮੁੰਡੇ ਤੇ, ਕੁਛ ਹੋਰ ਉਸੇ ਪਿੰਡ ਦੇ ਤੇ ਆਲਾ ਦੁਆਲਾ ਤੀ ਐ, ਜਿੰਨੇ ਵੀ ਮੁੰਡੇ ਤੇ ਉਹ ਨੇੜੇ ਨੇੜੇ ਦੇ ਤੇ ਇੱਕ ਦੂਜੇ ਨੂੰ ਸਾਰਿਆਂ ਨੂੰ ਜਾਣਦੇ ਤੇ ਉਹਨਾਂ ਦੀ ਮਾੜੀ ਮੋਟੀ ਕੁਛ ਜਿਹੜੇ ਕੁੱਟੇ ਗਏ ਨੇ ਨਿਰਦੋਸ਼ ਨੇ, ਤੇ ਕੁਛ ਜਾਣੀ ਕਿ ਉਹਨਾਂ ਦਾ ਆਪ 'ਚ ਜਿਹੜੇ ਹੈਗੇ ਤੇ ਉਹਨਾਂ ਦੀ ਪਹਿਲਾਂ ਤੂੰ ਤੂੰ ਮੈਂ ਬੋਲਬਾਲਾ ਹੋਈ ਹੈ, ਜਿਹੜਾ ਰਿਪੋਰਟ ਦੇ ਵਿੱਚ ਜਥੇਬੰਦੀਆਂ ਨੇ ਵੀ ਲਿਖਿਆ ਵੀ ਉਹ ਜਿਹੜਾ ਵਤੀਰਾ ਤੀ ਉਹਦਾ ਕੋਈ ਜ਼ਿੰਮੇਵਾਰ ਅਧਿਕਾਰੀਆਂ ਵਾਲਾ ਚੰਗਾ ਨਹੀਂ ਤੀ ਉਹਦਾ, ਜਾਣੀ ਕਿ ਸਾਨੂੰ ਜਿਹੜਾ ਪੇਸ਼ ਆਇਆ ਉਹ, ਇਸ ਕਰਕੇ ਇਹ ਹੰਕਾਰ ਹੈ, ਜਾਣੀ ਕਿ ਇਹ ਜ਼ਰੂਰ ਇਹਦੇ ਤੇ ਲੋਕਾਂ ਨੂੰ, ਪੰਜਾਬ ਦੇ ਨੂੰ ਬਹੁਤ ਸਾਰੇ ਪੁੱਠੇ ਸਿੱਧੇ ਕਮੈਂਟ ਵੀ ਕਰਨਗੇ, ਦੇਖਣਾ ਚਾਹੀਦਾ। ਕਿਉਂਕਿ ਮੈਂ ਇਹ ਕਿਉਂ ਬੋਲ ਰਿਹਾ, ਬਹੁਤ ਸਾਰੇ ਜਿਹੜੇ ਇਹੋ ਜਿਹੇ ਹੰਕਾਰੀ ਬੰਦੇ ਹੁੰਦੇ ਨੇ, ਇੱਥੇ ਦੋ ਜਾਣੀ ਕਿ ਜਮਾਤਾਂ ਦੇ ਵਿੱਚ ਲੜਾਈ ਚਾਹੀਦੀ ਹੈ। ਮੈਂ ਇਹ ਕਿਸਾਨ ਮਜ਼ਦੂਰ ਜਿਹੜੇ ਹੈਗੇ ਨੇ, ਜਿਹੜੇ ਇਸ ਤੇ ਬੋਲ ਰਹੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਇਹਨੂੰ ਸਿਆਸੀ ਜਿਹੜੀ ਆਪਣੀ ਜਾਂ ਆਪਣਾ ਜਾਤੀ ਰੰਗਤ ਦੇਣ ਨਾਲੋਂ ਇਹ ਇੱਕ ਜਮਾਤੀ ਮਾਮਲਾ ਹੈ। ਇਹ ਮਨਜੀਤ ਵਰਗੇ ਉਸ ਜਮਾਤ ਦੇ ਵਿੱਚ, ਉਸ ਜਮਾਤ ਦੀ ਲਾਈਨ ਨੂੰ ਲਾਗੂ ਕਰਦੇ ਨੇ। ਇੱਕ ਜਿਹੜੇ ਗਰੀਬ ਲੋਕ ਹੁੰਦੇ ਨੇ, ਇੱਕ ਤਕੜੀ ਜਮਾਤ ਹੁੰਦੀ ਹੈ, ਇੱਕ ਪੂੰਜੀਵਾਦ, ਇੱਕ ਮਜ਼ਦੂਰ ਜਮਾਤ। ਇਸ ਕਰਕੇ ਜਿਹੜੇ ਆਪਾਂ ਦੇਖਦੇ ਹਾਂ ਵੀ ਇਹ ਉਹ ਸਵਾਲ ਹੈ, ਕੋਈ ਇਹਨੂੰ ਉਹ ਨਹੀਂ, ਇਹਦੇ ਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਐਸਐਸਪੀ ਸੰਗਰੂਰ ਨੂੰ ਤੇ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਜਾਣੀ ਕਿ ਇਹਨੂੰ ਤਕੜੇ ਹੋ ਕੇ ਲੜਨ ਲੜਾਈ ਇਹਨੂੰ ਉਹੀ ਜੀ ਜਾਣੀ ਕਿ ਲਾਈਨ ਖਿੱਚਵੀਂ, ਤਾਂ ਕਿ ਇੱਕ ਜ਼ਿੰਮੇਵਾਰ ਜਥੇਬੰਦੀ ਜਿਹਦਾ ਜਾਣੀ ਕਿ ਇੰਨਾ ਕੁ ਸਟੈਂਡ ਰਿਹਾ ਹੋਵੇ, ਉਹ ਕਹਿ ਰਿਹਾ ਹੋਵੇ ਵੀ ਮੈਂ ਉਦੋਂ ਤੱਕ ਨਹੀਂ ਹਟਿਆ ਕੁੱਟਣੋਂ ਜਦੋਂ ਤੱਕ ਮੇਰਾ ਦਮ ਨਹੀਂ ਚੜਿਆ, ਤੇ ਜਾਣੀ ਕਿ ਜੇ ਮੈਂ ਜਥੇਬੰਦੀ 'ਚ ਨਾ ਹੁੰਦਾ ਤਾਂ ਜਾਣੀ ਕਿ ਇਹ ਉਹਨੂੰ ਇੱਕ ਘੰਟੇ ਦੇ ਵਿੱਚ ਅਸੀਂ ਨਿਬੇੜ ਦਿੰਦੇ, ਜਾਣੀ ਕਿ ਇਹੀ ਤੀ ਵੀ ਮੈਂ ਮਾਰ ਦਿੰਦਾ ਉਹਨਾਂ ਨੂੰ। ਤੇ ਇਸ ਤਰ੍ਹਾਂ ਦੀ ਹੈ ਜਿਹੜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਨਿਖੇਧੀ ਕਰਦੀ ਹੈ ਇਹਦੀ, ਜੇ ਲੋੜ ਪਈ ਤਾਂ ਤਕੜਾ ਸੰਘਰਸ਼ ਵੀ ਕਰਾਂਗੇ ਜਿਹੜਾ ਵੀ ਮੋਰਚਾ ਕੋਈ ਬਣੂਗਾ। ਤੇ ਉਹਨਾਂ ਦਾ ਤਾਂ ਕੋਈ ਉਹਦੇ 'ਚ ਮਾਮਲਾ ਹੀ ਨਹੀਂ ਜਿਹੜੇ ਨਿਰਦੋਸ਼ ਮੁੰਡੇ ਕੁੱਟੇ ਗਏ ਨੇ। ਇਸ ਤਰ੍ਹਾਂ ਇਹ ਮਾਮਲਾ ਹੈਗਾ ਜਿਹੜਾ ਕਸਾਈਆਂ ਵਾਲਾ ਜਿਹੜਾ ਵਰਤਾਵਾ ਹੈ, ਇਹਦੇ ਤੇ ਜਾਣੀ ਕਿ ਪੂਰੀ ਨਿੰਦਿਆ ਕਰਦੇ ਆ। ਉਗਰਾਹਾਂ ਨੂੰ ਸਖਤ ਤੋਂ ਸਖਤ ਸਟੈਂਡ ਲੈਣਾ ਚਾਹੀਦਾ ਹੈ। ਜੇ ਨਹੀਂ ਲੋਕ ਉੱਠਣਗੇ, ਸੰਘਰਸ਼ ਹੋਊਗਾ, ਗ੍ਰਿਫਤਾਰੀ ਇਹ ਕਿਹੜੇ ਬਾਗ ਦੀ ਮੂਲੀ ਨੇ, ਵੱਡੇ ਵੱਡੇ ਲੋਕ ਐ ਹੋਈਆਂ ਨੇ। ਜਦੋਂ ਕੋਈ ਆਪਦੀ ਲਾਈਨ ਤੋਂ ਹਲਦਾ, ਲਾਈਨ ਤੋਂ ਤਿਲਕਦਾ, ਫਿਰ ਲੋਕ ਨਹੀਂ ਬਖਸ਼ਦੇ ਹੁੰਦੇ, ਗ੍ਰਿਫਤਾਰੀ ਵੀ ਹੋ ਜੂ ਨਾ। ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਉਹਨਾਂ ਨੇ ਬਹੁਤ ਬੜੇ ਵੱਡੇ ਇੱਥੇ ਬਾਬੇ ਜੇਲ੍ਹਾਂ ਦੇ ਵਿੱਚ ਬੈਠੇ ਤੇ ਜਿਹਨਾਂ ਦੇ ਮਗਰ, ਜਿਨ੍ਹਾਂ ਦੇ ਕਹਿਣ ਤੋਂ ਜਾਣੀ ਕਿ ਘੰਟਿਆਂ ਦੇ ਵਿੱਚ ਕਈ ਸਟੇਟਾਂ ਬੰਦ ਹੋ ਜਾਂਦੀਆਂ ਸੀ। ਇਹ ਤਾਂ ਜਾਣੀ ਕਿ ਕੁਝ ਵੀ ਨਹੀਂ।